ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦੇ? ਜਿੰਨੇ ਬਈ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ, ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਤੁਹਾਡੇ ਏਰੀਆ 'ਚੋਂ, ਤੇ ਤੁਹਾਨੂੰ ਵੀਡੀਓ ਚੰਗੀ ਲੱਗੂਗੀ ਉਮੀਦ ਕਰਦਾ ਮੈਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੇ ਚੈਨਲ ਦਾ WhatsApp number note ਕਰ ਲਓ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਮਸ਼ੀਨਰੀ ਦੀ, ਕੋਠੀ ਦੀ, ਘਰ ਦੀ, ਤਾਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ ਹੋ। ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ ਜੀ। ਹੁਣ ਆਪਾਂ ਪਹਿਲੀ ਗੱਡੀ ਲੈ ਕੇ ਪਹੁੰਚੇ ਹਾਂ। ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ ਸਵਿਫਟ V D I A B S ਬ੍ਰੇਕਾਂ 'ਚ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਤੇ ਗੱਡੀ ਦੀ ਕੰਡੀਸ਼ਨ ਬਹੁਤ ਚੰਗੀ ਹੈਗੀ। ਫਸਟ ਓਨਰ ਗੱਡੀ ਆ, ਹਰਿਆਣਾ ਨੰਬਰ ਹੈ ਜੀ, ਐਨ ਓ ਸੀ ਮਿਲ ਜਾਊਗੀ। ਚਾਰ ਲੱਖ ਦਸ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਕਹਿੰਦੇ ਸੀਗੇ ਮਾਨਤਾਨ ਕਰ ਦਾਂਗੇ। ਚੁਹੱਤਰ ਹਜ਼ਾਰ ਸਿਰਫ ਗੱਡੀ ਚੱਲੀ ਹੋਈ ਆ, ਗੱਡੀ 'ਚ ਕੋਈ ਪ੍ਰੋਬਲਮ ਨਹੀਂ। ਬਾਕੀ ਫੋਟੋਆਂ ਚਾਰੇ ਪਾਸੋਂ ਇਹਨਾਂ ਨੇ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਚਾਰੇ ਪਾਸੋਂ ਵਧੀਆ ਸਾਫ਼ ਸੁਥਰੀ ਗੱਡੀ ਹੈ। ਤੇ ਤੁਸੀਂ ਦੇਖ ਰਹੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਤੇ ਟਰਾਈ ਲੈਣੀ ਹੋਵੇ, ਸਟਾਰਟ ਕਰਕੇ ਦੇਖਣੀ ਹੋਵੇ, ਇੰਜਨ ਗੇਅਰ ਚੈੱਕ ਕਰਨਾ ਹੋਵੇ, ਕੁਝ ਵੀ ਕਰਨਾ ਹੋਵੇ, ਤੁਸੀਂ ਮਾਲਕ ਨਾਲ ਗੱਲ ਕਰ ਲਿਓ ਤੇ ਮਾਲਕ ਦੇ ਘਰੇ ਵਗ ਜਾਓ ਤੇ ਦੇਖ ਲਿਓ ਜੀ। ਤੇ ਐਨ ਓ ਸੀ ਮਿਲ ਜੂਗੀ। ਅੰਦਰੋਂ ਬਿਲਕੁਲ ਸਾਫ਼ ਪਈ ਆ, ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਬਾਕੀ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰ ਰੱਖਿਆ, ਅੱਸੀ ਨੌ ਸੌ ਪੂਰਾ ਉਣੰਜਾ ਜ਼ੀਰੋ ਸਤਾਹਠ, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਜਿਹੜੀ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਟੋਯੋਟਾ ਦੀ ਐਟੀਓਸ ਡੀਜ਼ਲ ਤੇ ਗੱਡੀ ਆ, ਦੋਵੇਂ ਚਾਬੀਆਂ ਓਰੀਜਨਲ ਨਾਲ ਆਪਾਂ ਨੂੰ ਮਿਲ ਜਾਣਗੀਆਂ। ਮਾਡਲ ਗੱਡੀ ਦਾ ਦੋ ਹਜ਼ਾਰ ਚੌਦਾਂ ਦਾ, ਚੌਦਾਂ ਮਾਡਲ ਹੈ ਜੀ, ਤੇ ਗੱਡੀ ਕੁੱਲ ਪਚਵੰਜਾ ਹਜ਼ਾਰ ਚੱਲੀ ਹੋਈ ਹੈ ਤੇ ਗੱਡੀ ਸੈਕੰਡ ਓਨਰ ਹੈ। ਗੱਡੀ ਦੀ ਕੰਡੀਸ਼ਨ ਵਧੀਆ ਹੈ ਤੇ ਗੱਡੀ ਖੜੀ ਹੈ ਨਵਾਂ ਸ਼ਹਿਰ ਏਰੀਆ 'ਚ। ਜਾ ਕੇ ਕਿਸੇ ਨੇ ਦੇਖਣੀ ਹੋਵੇ ਨਵਾਂ ਸ਼ਹਿਰ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਚਾਰ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਹੈ, ਪਚਵੰਜਾ ਹਜ਼ਾਰ ਚੱਲੀ ਹੋਈ ਹੈ, ਚਾਰ ਨੱਬੇ ਡਿਮਾਂਡ ਹੈ, ਲੈਸ ਵੈਸ ਹੋ ਜਾਊਗਾ। ਅੰਦਰੋਂ ਕਿਸੇ ਨੇ ਦੇਖਣੀ ਹੈ ਗੱਡੀ ਤਾਂ ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਤਾਂ ਨਵਾਂ ਸ਼ਹਿਰ ਇਹਨਾਂ ਦੇ ਏਰੀਆ 'ਚ ਚੱਲ ਜਾਓ, ਜਾ ਕੇ ਦੇਖ ਲਿਓ, ਗੱਡੀ ਨੂੰ ਦੇਖ ਲਿਓ, ਟਰਾਈ ਲੈ ਲਿਓ, ਕਾਗਜ਼ ਪੱਤਰ ਚੈੱਕ ਕਰ ਲਿਓ, ਪੂਰੀ ਆਪਦੀ ਤਸੱਲੀ ਜੋ ਵੀ ਕਰ ਸਕਦੇ ਹੋ ਕਰ ਲਿਓ ਜੀ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਨੰਬਰ ਹੈ ਜੀ ਮਾਲਕ ਦਾ ਚੁਰਾਨਵੇਂ ਇੱਕ ਸੌ ਸਤੱਤਰ ਛਿਆਲੀ ਤਿੰਨ ਸੌ ਚਾਲੀ। ਇਸ ਨੰਬਰ ਤੇ ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ। ਹੁਣ ਆਪਾਂ ਕਰਾਂਗੇ ਗੱਲ ਸਵਿਫਟ ਗੱਡੀ ਦੀ। ਇੱਕ ਹੋਰ ਆਪਣੇ ਕੋਲੇ V D I ਗੱਡੀ ਪਹੁੰਚੀ ਆ, ਸਵਿਫਟ ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ, ਸੰਗਰੂਰ ਆਹ ਗੱਡੀ ਖੜੀ ਆ ਜੀ। ਨਵੇਂ ਟਾਇਰ ਨੇ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਸੈਕਿੰਡ ਓਨਰ ਗੱਡੀ ਹੈ, ਗੱਡੀ 'ਚ ਕੋਈ ਕਮੀ ਨਹੀਂ, ਵਧੀਆ ਗੱਡੀ ਹੈ, ਵਧੀਆ ਚਲਾਉਣ 'ਚ ਹੈ। ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਅੰਦਰੋਂ ਦੇਖ ਲਓ, ਬਹੁਤ ਵਧੀਆ ਸਾਫ ਕੰਡੀਸ਼ਨ ਦੀ ਗੱਡੀ ਆ, ਚਲਾ ਕੇ ਦੇਖ ਸਕਦੇ ਹੋ। ਤੇ ਅੱਗੇ ਪਿੱਛੇ ਤੋਂ ਇਹਨਾਂ ਨੇ ਫੋਟੋਆਂ ਵਧੀਆ ਖਿੱਚ ਕੇ ਭੇਜੀਆਂ। ਨੰਬਰ ਆਪਾਂ ਨੂੰ ਪੰਜਾਬ ਮਿਲੂਗਾ, ਪੰਜਾਬ ਨੰਬਰ ਗੱਡੀ ਆ, ਵਧੀਆ ਸਾਫ ਸੁਥਰੀ, ਚਾਰੇ ਪਾਸੋਂ ਦੇਖ ਰਹੇ ਹੋ ਤੇ ਨਵੇਂ ਟਾਇਰ ਨੇ। ਤੇ ਮਾਲਕ ਕਹਿੰਦੇ ਆ ਫੁੱਲ ਗਰੰਟੀ ਆ ਸਾਡੇ ਵੱਲੋਂ, ਮਾਲਕ ਨੇ ਕਿਹਾ, ਤੇ ਮਾਲਕ ਨਾਲ ਕੋਈ ਵੀ ਗੱਲ ਕਰਨੀ ਹੋਵੇ ਕਰ ਲਿਓ। ਡਿਮਾਂਡ ਤਿੰਨ ਲੱਖ ਨੱਬੇ ਹਜ਼ਾਰ ਰੁਪਇਆ ਇਹਨਾਂ ਨੇ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਾਂਗੇ। ਬਾਕੀ ਫੋਟੋਆਂ ਚੱਲ ਰਹੀਆਂ, ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਅਠਾਨਵੇਂ ਸੱਤ ਸੌ ਇੱਕੀ ਤਰਤਾਲੀ ਨੌ ਸੌ ਸਤੱਤਰ। ਹੁਣ ਆਪਾਂ ਥੋੜੀ ਜਿਹੀ ਆਪਣੇ ਚੈਨਲ ਦੀ ਗੱਲ ਕਰ ਲੈਂਦੇ ਹਾਂ। ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਆ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਹਰ ਰੋਜ਼, ਤਾਂ ਆਪਾਂ ਹਰ ਰੋਜ਼ ਨਵੀਆਂ ਗੱਡੀਆਂ, ਨਵੇਂ ਮੋਟਰਸਾਈਕਲ, ਕੋਠੀ, ਮਕਾਨ, ਘਰ ਆਹ ਚੀਜ਼ਾਂ ਲੈ ਕੇ ਹਰ ਰੋਜ਼ ਚੈਨਲ ਤੇ ਆਉਂਦੇ ਵੀਡੀਓ ਰਾਹੀਂ ਜੀ। ਤੇ ਤੁਸੀਂ ਦੇਖਣਾ ਪਸੰਦ ਕਰਦੇ ਹੋ ਤਾਂ ਨੀਚੇ ਇੱਕ ਚੈਨਲ ਦਾ ਸਬਸਕ੍ਰਾਈਬ ਵਾਲਾ ਬਟਨ ਹੈ ਜੀ, ਉਹਨੂੰ ਸਾਰੇ ਜਣੇ ਕਲਿੱਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਨੂੰ ਸਾਰੇ ਜਣੇ ਲਾਈਕ ਵੀ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਤੁਸੀਂ ਪਹਿਲਾਂ ਤੋਂ ਵੀ ਆਪਣੇ ਚੈਨਲ ਨਾਲ ਜੁੜੇ ਹੋਏ ਹੋ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੇ ਪਹਿਲੀ ਵਾਰ ਤੁਸੀਂ ਆਏ ਹੋ ਤੁਹਾਡਾ ਵੀ ਸਾਰਿਆਂ ਦਾ ਸ਼ੁਕਰੀਆ ਜੀ। ਤੇ ਇੱਕ ਗੱਲ ਹੋਰ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਨਹੀਂ ਹੁੰਦੀ ਜੀ। ਜੇ ਤੁਸੀਂ ਕੁਝ ਵੀ sale ਕਰਨਾ ਚਾਹੁੰਦੇ ਹੋ, ਕੋਈ ਮਸ਼ੀਨਰੀ sale ਕਰਨਾ ਚਾਹੁੰਦੇ ਹੋ, ਕੋਈ ਗੱਡੀ sale ਕਰਨੀ ਹੈ, ਤੁਸੀਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਣਾ ਕੋਈ ਖਰਚਾ ਵਰਚਾ, ਕੋਈ ਕਮਿਸ਼ਨ, ਕਿਸੇ ਤਰ੍ਹਾਂ ਦਾ ਆਪਣਾ ਕੁਝ ਵੀ ਨਹੀਂ ਹੁੰਦਾ ਜੀ। ਜੇ ਤੁਸੀਂ ਵੇਚਣਾ ਚਾਹੁੰਦੇ ਹੋ ਕੁਝ ਵੀ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਨੀਚੇ ਹਮੇਸ਼ਾ ਸਾਰੇ ਵੀਡੀਓ 'ਚ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਤੁਹਾਡੇ ਕੋਲੇ ਗੱਡੀ, ਕੋਠੀ, ਮਕਾਨ, ਘਰ ਕੁਝ ਵੀ ਹੈ ਚਾਹੇ ਆਪਣੇ ਕੋਲੇ ਭੇਜ ਦਿਆ ਕਰੋ। ਬਸ ਮੈਂ ਇੱਕ ਬੇਨਤੀ ਕਰਦਾ ਹੁੰਦਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਤੁਸੀਂ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਤੁਸੀਂ ਬਸ ਰੇਟ ਨਾ ਨਜਾਇਜ਼ ਲਾ ਕੇ ਭੇਜਿਆ ਕਰੋ, ਜਾਇਜ਼ ਰੇਟ ਹਮੇਸ਼ਾ ਲਾ ਕੇ ਭੇਜਿਆ ਕਰੋ ਜੀ। ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਦੇਖੋਗੇ ਆਪਣੇ ਕੋਲ ਇੱਕ ਮੋਟਰਸਾਈਕਲ ਮਾਲਕ ਨੇ ਭੇਜਿਆ ਵੇਚਣ ਵਾਸਤੇ। ਮਾਡਲ ਆਪਾਂ ਨੂੰ ਮਿਲ ਜਾਊਗਾ ਦੋ ਹਜ਼ਾਰ ਪੰਦਰਾਂ, ਕੰਡੀਸ਼ਨ ਆਲ ਓਕੇ ਆ, ਪੰਜਾਬ ਨੰਬਰ ਹੈ ਤੇ ਵਧੀਆ ਮੋਟਰਸਾਈਕਲ ਹੈ ਜੀ, discover ਮੋਟਰਸਾਈਕਲ ਆ ਤੇ ਮਾਡਲ ਪੰਦਰਾਂ, ਵਧੀਆ ਚੱਲਿਆ ਹੋਇਆ, ਬੁਲਾਥ ਮਾਲਕ ਦਾ ਏਰੀਆ। ਜਾ ਕੇ ਦੇਖਣਾ ਹੋਵੇ ਮੋਟਰਸਾਈਕਲ ਆਹ ਤਾਂ ਮਾਲਕ ਦੇ ਘਰੇ ਤੁਸੀਂ ਚੱਲ ਜਾਓ। ਤੇ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ ਪੱਚੀ ਹਜ਼ਾਰ ਰੁਪਿਆ। ਬਾਕੀ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਬੁਲਾਥ ਮਾਲਕ ਦਾ ਏਰੀਆ, ਕੰਡੀਸ਼ਨ ਬਹੁਤ ਚੰਗੀ ਪਈ ਹੈ ਮੋਟਰਸਾਈਕਲ ਦੀ। ਬਾਕੀ ਤੁਸੀਂ ਜਾ ਕੇ ਦੇਖ ਲਿਓ, ਟਰਾਈ ਲੈਣੀ ਹੈ ਟਰਾਈ ਲੈ ਲਿਓ, ਕਾਗਜ਼ ਪੱਤਰ ਜੋ ਵੀ ਚੈੱਕ ਕਰਨੇ ਆ ਚੈੱਕ ਕਰ ਸਕਦੇ ਹੋ ਜਾ ਕੇ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ ਪਚਾਨਵੇਂ ਜ਼ੀਰੋ ਤੇਰਾਂ ਤੀਹ ਦੋ ਸੌ ਅਠੱਤਰ, ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਇੱਕ ਹੋਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਮੋਟਰਸਾਈਕਲ ਆਪਣੇ ਕੋਲੇ ਬਟਾਲੇ ਏਰੀਆ 'ਚ ਪਹੁੰਚਿਆ। ਮੋਟਰਸਾਈਕਲ ਹੈ ਜੀ hero ਦਾ H F deluxe, Punjab number ਹੈ, ਕੰਡੀਸ਼ਨ ਬਹੁਤ ਚੰਗੀ ਪਈ ਹੈ ਤੇ ਰੇਟ ਮਾਲਕ ਨੇ ਜਿਹੜਾ ਲਾ ਕੇ ਆਪਣੇ ਕੋਲੇ ਭੇਜਿਆ ਉਹ ਹੈ ਜੀ ਪਚਵੰਜਾ ਹਜ਼ਾਰ ਰੁਪਿਆ। ਦੋ ਹਜ਼ਾਰ ਬਾਈ ਮਾਡਲ ਹੈ ਜੀ ਤੇ ਕੰਡੀਸ਼ਨ ਵਧੀਆ ਹੈ, ਖੜਾ ਬਟਾਲੇ ਹੈ। ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਖੜਾ ਹੈ ਤੇ ਮਾਲਕ ਨੇ ਬਹੁਤ ਵਧੀਆ ਚਲਾਇਆ ਹੋਇਆ, ਵਧੀਆ ਚੱਲਿਆ ਹੋਇਆ, ਵਧੀਆ ਰੱਖਿਆ ਹੋਇਆ, ਨਵਾਂ ਮੋਟਰਸਾਈਕਲ ਹੈ ਜੀ। ਤੁਸੀਂ ਜਿਵੇਂ ਦੇਖ ਹੀ ਲਿਆ ਬਾਈ ਮਾਡਲ ਹੈ, ਕੋਈ ਜ਼ਿਆਦਾ ਮਤਲਬ ਕਿ ਓਲਡ ਮਾਡਲ ਨਹੀਂ ਹੈਗਾ, ਜਮਾਂ ਹੀ ਨਵਾਂ ਆਪਾਂ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ। ਟਾਇਰ ਵੀ ਵਧੀਆ ਪਏ ਨੇ। ਬਾਕੀ ਰੇਟ ਤੁਸੀਂ ਦੇਖ ਲਓ ਤੇ ਰੇਟ ਤੁਸੀਂ ਆਪੇ ਮਾਲਕ ਨਾਲ ਕਰ ਲਿਓ ਜੀ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਉਹ ਤੁਸੀਂ ਆਪੇ ਦੇਖ ਲਿਓ ਕਿੰਨਾ ਕੁ ਰੇਟ ਮੌਕੇ ਤੇ ਘਟੂਗਾ ਜੀ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਗੱਲ ਤੁਸੀਂ ਆਪੇ ਕਰ ਲਿਓ, ਪਚਾਨਵੇਂ ਤਿੰਨ ਸੌ ਪੰਜ ਜ਼ੀਰੋ ਚਾਲੀ ਚੌਂਤੀ, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਇੱਕ ਵੈਗਨਰ ਗੱਡੀ ਪਹੁੰਚੀ ਹੈ ਜੀ। ਜਿਹੜੀ ਗੱਡੀ ਆਪਣੇ ਕੋਲੇ ਪਹੁੰਚੀ ਆ ਇਹਦਾ ਮਾਡਲ ਦੋ ਹਜ਼ਾਰ ਸੱਤ ਹੈ ਤੇ ਵੈਗਨਰ ਗੱਡੀ ਦੀ ਡਿਮਾਂਡ ਕਾਫੀ ਜ਼ਿਆਦਾ ਆ ਰਹੀ ਹੈ ਜੀ। ਤੇ ਆਪਣੇ ਕੋਲੇ ਕਾਫੀ ਗੱਡੀਆਂ ਅਲੱਗ-ਅਲੱਗ ਏਰੀਆ 'ਚੋਂ ਪਹੁੰਚੀਆਂ ਵੀ ਹੋਈਆਂ। ਤੇ ਆਹ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਸੱਠ ਹਜ਼ਾਰ ਦੀ ਇਹਨਾਂ ਨੇ ਵੇਚਣੀ ਹੈ। ਬਾਕੀ ਕਹਿੰਦੇ ਸੀਗੇ ਮਾਨਤਾਨ ਕਰ ਦਾਂਗੇ, ਉੱਪਰ ਨੀਚੇ ਰੇਟ ਹੋ ਜਾਊਗਾ। ਦਿੱਲੀ ਨੰਬਰ ਹੈ, ਕੰਡੀਸ਼ਨ ਵਧੀਆ ਹੈ। ਬਾਕੀ ਚਾਰੇ ਪਾਸੋਂ ਦੇਖ ਰਹੇ ਹੋ ਤੇ ਬੈਕ ਸਾਈਡ ਤੁਸੀਂ ਟੈਂਕੀ ਵੀ ਦੇਖ ਲਈ ਹੋਊਗੀ, ਸੀ ਐਨ ਜੀ ਟੈਂਕੀ ਹੈ ਜੀ। ਤੇ ਚਲਾ ਕੇ ਦੇਖਣੇ, ਚਲਾ ਕੇ ਦੇਖ ਲਿਓ। ਬਾਕੀ ਸੱਠ ਹਜ਼ਾਰ ਦੀ ਇਹਨਾਂ ਨੇ ਦੇਣੀ ਹੈ, ਬਾਕੀ ਉੱਪਰ ਨੀਚੇ ਹੋ ਜਾਊਗਾ, ਉਹ ਵੱਖਰੀ ਗੱਲ ਹੈ ਜੀ ਕਿੰਨਾ ਰੇਟ ਮੌਕੇ ਤੇ ਘਟਦਾ। ਕਿਸੇ ਨੇ ਦੇਖਣੀ ਹੈ ਤਾਂ ਜਾ ਕੇ ਦੇਖ ਲਿਓ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਸੀ, ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆਪਣੀ ਅੱਜ ਦੀ, ਮਸ਼ੀਨਰੀਆਂ ਤੇ ਮੋਟਰਸਾਈਕਲ ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਤੇ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਜ਼ਮੀ ਜਾਇਓ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਪਹਿਲਾਂ ਤੋਂ ਕੀਤਾ ਹੋਇਆ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਮਿਲਦੇ ਹਾਂ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।